ਦੇਖੀ ਮਮਾ ਤੀਏ ਮੈਂ ਖੇੜੇੜ ਬਾਬੇ ਨਾਲ ਉਹਦੀ ਕੁੜੀ ਗਈ ਸੀ ਬਾਰ-ਬਾਰ ਮੈਂ ਤਾਂ ਦਾਲਦੀ ਮਾਂ ਕਰਦੇ ਸੀਗੇ ਨਸ਼ਾ ਕਰਦਾ ਤੇ 3-4 ਵਾਰ ਕੋਈ ਲੜ ਕੇ ਤੋਰਦੀ ਬੁੱਲਾਏ ਹੁਣੇ ਆਸੀ ਫੇਰ ਤੋਰ ਦਦੇ ਲੈ ਹੁਣ ਵੀ 3 ਮਹੀਨੇ ਹੋ ਗਏ ਕੁੜੀ ਮੇਰੇ ਕੋ ਘਰੇ ਬੈਠੀ ਨਾ ਇੱਕ ਦਿਨ ਰਾਤ ਨੂੰ 1:30 ਵਜੇ ਆਏ ਆ ਅਸੀਂ ਪੁਲਿਸ ਨੂੰ ਕਾਰ 112 ਤੇ ਉਹਦੋਂ ਵੀ ਕਾਲ ਕੀਤੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਦੋਂ 3 ਬੰਦੇ ਮੇਰੇ ਘਰੇ ਆਏ ਸੀ ਅੱਜ ਵੀ 3 ਜੜੇ ਆਏ ਸੀਗੇ ਫਿਰ ਮੇਰੀ ਮਾਂ ਨੂੰ ਬਿਠਾ ਲਾਇਆ ਮੇਰੀ ਮਾਂ ਵੀ ਨਾਲ ਆਈ ਹੋਈ ਸੀ ਇਹ ਪਿੰਡ ਜਾਣੇ ਇਹਦੇ ਨਾਲ ਹੋ ਰਿਹਾ ਵੀ ਸੀ ਦੋ ਰਵਾਲ ਵਰਸੀ ਦੇ ਇਹਨਾਂ ਤੋਂ ਦੋਹਰਵਾਲ ਵਰਦਾਨ ਨਾਲ ਹੱਥੇ ਗੋਲੀਆਂ ਮਾਰਦੇ ਆਂ ਬਾਪੇ ਨੇ ਮੇਰੀ ਲੱਖ ਨੂੰ ਮਾਰੀ ਆਂ ਕਹਦਾ ਮੈਂ ਲੈ ਕੇ ਜਾਊਗਾ ਨਹੀਂ ਤੁਹਾਨੂੰ ਮਾਰੂਗਾ ਕਹਾਂ ਤੁਹਾਨੂੰ ਮਾਰ ਕੇ ਮੈਂ ਲੈ ਕੇ ਜਾਊਗਾ ਵੀ ਮੇਰੀ ਕੁੜੀ ਦੇ ਦਿਮਾਗ ਦੇ ਵਿੱਚ ਉਹਨੇ ਡਰ ਬਠਾ ਰੱਖਿਆ ਡਰ ਬੁਰੀ ਤਰ੍ਹਾਂ ਵੀ ਤੇਰੇ ਮਾਪਾ ਤੈਨੂੰ ਮਾਰ ਦੇਰੀ ਮਾਂ ਨੂੰ ਮਾਰ ਦੇ ਤਰੇ ਭਾਈ ਨੂੰ ਮਾਰ ਦੇ ਉਹ ਡਰਾਈ ਪਈ ਆ ਹੁਣ ਮੇਰੀ ਕੁੜੀ ਪੜਨਾ ਚਾਹੁੰਦੀ ਆ ਪੜ੍ਹਤ ਵੀ ਨਹੀਂ ਦੇ ਰਿਹਾ ਮੇਰੀ ਕੁੜੀ ਨੂੰ ਮੈਂ ਫੀਸ ਭਰੀ ਹੋਈ ਆ ਕਿੰਨੇ ਭਜਾਇੀ ਸੀ ਕੀ ਮਾਮਲਾ ਹੈ ਇਹ ਸਵੇਰੇ 3:30 ਵਜੇ ਮੇਰੇ ਘਰੇ ਆਇਆ ਤਾਂ ਪੁਲਿਸ ਨੂੰ ਫੋਨ ਕੀਤਾ ਇਹ ਬੰਦਾ ਕਹਿੰਦਾ ਮੈਂ ਕੱਦ ਦਾ ਤੂੰ ਕਿਉਂ ਕੱਦ ਮੇਰੀ ਕਦਰ ਨਹੀਂ ਕੱਪ ਸਕਦਾ ਇਹ ਕਹਿੰਦਾ ਸੀ ਕਹਿੰਦਾ ਕੋਈ ਥੜਪੂਆ ਕਹਿੰਦਾ ਮੇਰੇ ਨਾਮ ਬਰਬਾਹ ਦਾ ਬਰਬਾਹ ਬਰਬਾਹ ਦਾ ਕੋਈ ਬੰਦਾ ਸਿਆਦਾ ਨਾ ਥੋਨੂੰ ਵੀ ਪਤਾ ਮੈਂ ਪਹਿਲੀ ਵਾਰ ਦੇਖਿਆ ਮੈਂ ਤਾਂ ਪੈਰਾਂ 'ਚ ਪੱਜ ਵੀ ਲੱਗੀ ਕਿ ਕਿਰੇ ਮੈਂ ਨਹੀਂ ਆਪਣੀ ਪੂਰੀ ਤੋਰ ਤੇ ਹੈ ਕਿ ਆਕ ਉਸ ਕਰਦਾ ਮੈਂ ਅੱਜ ਥੋਨੂੰ ਦਰਵਾਜ਼ਾ ਦਿਖਾਵਾਂ ਚਰਪਾ ਦਰਵਾਜ਼ਾ ਦਿਖਾਉ ਚੁੱਕਿਆ ਵੀ ਆਜਾ ਲੋਕ ਦੇਖ ਤੋਂ ਮੇਰੀ ਜਦੋਂ ਪਿਛਲੇ ਦਵਾਚੇ ਵੱਲ ਨੂੰ ਲੈ ਕੇ ਜਾ ਰਹੀ ਜਦੋਂ ਇਹਨੇ ਹਵਾਲ ਬੰਦਾ ਮੇਰੇ ਤੇ ਹ ਯੇ ਗੋਲੀ ਚਲੇ ਪਤਾ ਨਹੀਂ ਕਿੰਨੀਆਂ ਚਲਾਈਆਂ ਦੋਰ ਬਾਲ ਬਰਸੀ ਗੋਲੀ ਤੇਰੇ ਪੱਟ ਤੇ ਗੋਲੀ ਲੱਗੀ ਆ ਪਿੱਛੇ ਲੱਤ ਤੇ ਗੋਲੀ ਵੱਜ ਕੇ ਬੁਰੇ ਨਿਕਲ ਗਏ ਪਹਿਲਾਂ ਕੁਝ ਤੁਹੀਂ ਖਬਰ ਦਿੱਤੀ ਸੀ ਤੈਨੂੰ ਪਹਿਲਾਂ ਵੀ 112 ਤੱਕ ਪੇਨਡਿੰਗ ਸੀ ਕਿ ਕਦੋਂ ਰਾਤ ਨੂੰ ਇਹਨੇ ਮੈਨੂੰ ਕਿਹਾ ਤੇ ਆਪਾਂ ਨੇ ਕਿਹਾ ਮੇਰੇ ਦਰਵਾਜ਼ੇ ਤੋੜੇ ਪਹਿਲੇ ਪੁਸਰੇ ਕੋਈ ਕਾਰਵਾਈ ਨਹੀਂ ਕੀਤੀ ਹੈ ਜੀ ਜੀ ਮੰਗ ਕਰਦੇ ਹੋ ਮੈਂ ਇਨਸਾਫ ਦੀ ਮੰਗ ਕਰਦੀ ਆ ਆਇਆ ਛੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਹੈ ਤੇ ਪਹਿਲਾਂ ਵੀ ਦੋ ਦਿਨ ਵਾਰੀ ਆਪਾਂ ਕੁੜੀ ਗਈ ਨਹੀਂ ਸੀਗੀ ਇਹਨੇ ਕੁੜੀ ਕੁੜਦੇ ਮਾਰਦੇ ਸੀਗੇ ਉੱਥੇ ਤੇ ਪੈਸਿਆਂ ਦੀ ਮੰਗ ਕਰਦੇ ਸੀਗੇ ਪਹਿਲਾਂ ਤੋਂ ਆਪਣੀ ਤਾਂ ਦੋ ਤਿੰਨ ਵਾਰੀ ਆਪਾਂ ਭੇਜੀ ਨਹੀਂ ਹੈਗੀ ਕੁੜੀ ਰਿਸ਼ਤੇਦਾਰਾਂ ਨਾਲ ਇਕੱਠ ਕਰਕੇ ਇਹ ਦੇਖ ਲਈ ਜਾਂਦੇ ਸੀਗੇ ਤੇ ਪਹਿਲਾਂ ਇਹ ਆ ਕਿ ਇੱਕ ਵਾਰੀ ਰਾਤ ਨੂੰ 1:30 ਵਜੇ ਉਦੋਂ ਵੀ ਦਰਵਾਜ਼ੇ ਤੇ ਦੂਜੇ ਘੁੰਮ ਗਿਆ ਮਾਰਨ ਨੂੰ ਉਰ ਨਹੀਂ ਲੱਗਿਆ ਅਸੀਂ ਚਲੋ ਆਪਣੇ ਦਰਵਾਜ਼ੇ ਬੰਦ ਕਰ ਲਏ ਅੱਗੇ ਅਗਲੇ 2-4 ਵਜੀਆਂ ਜੋ ਵੀ ਅਸੀਂ ਥਾਣੇ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀ ਕਿ ਪਹਿਲੇ ਹੀ ਇਸੇ ਕਾਰਨ ਤੇ ਉਦੋਂ ਵੀ ਕਾਰਬਾਈ ਕੋਈ ਕੀਤੀ ਨਹੀਂ ਹੈਗੀ ਉਹਨਾਂ ਨੇ ਇਸ ਵਾਰੀ ਇਹ ਘਰੇ ਆ ਕੇ ਮੈਂ ਥੋੜਾ ਬਾਹਰ ਸੀਗਾ ਬਿਜਲੀ ਦਾ ਸਮਾਨ ਲੈਣ ਗਿਆ ਹੋਇਆ ਸੀ ਇਹਨੇ ਮਾਤਾ ਦੇ ਆ ਕੇ ਪਿੱਛੋਂ ਗੋਲੀਆਂ ਚਲਾਤੀਆਂ ਜਾਨੂ ਮੈਂ ਸਾਹਮਣੇ ਆਇਆ ਇਹਨਾਂ ਨੇ ਗੋਲੀਆਂ ਚੱਲ ਰਹੀਆਂ ਸੀ ਇਹ ਗੋਲੀਆਂ ਮਾਤਾ ਘਰੋਂ ਭੱਜ ਗਏ ਗਵਾਂਢੀ ਉੱਥੇ ਸਾਰੇ ਗਵਾਂਢ ਨੇ ਗੱਡੀ ਚੋਂ ਗੋਲੀਆਂ ਮਾਰਦਾ ਹੀ ਗਿਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਮਾਤਾ ਦੇ ਵੀ ਪੱਟੇ 'ਚ ਲੱਗੀ ਆ ਮੇਰੇ ਤੇ ਵੀ ਗੋਲੀਆਂ ਚਲਾਈਆਂ ਨੇ ਕੀ ਮਾਰ ਰਹੇ ਹੋ ਤੂੰ ਹੋਰ ਮੁੰਡੇ ਲੱਤ 'ਚ ਗੋਲੀਆਂ ਹਾਂ ਇਹ ਆਪਣੀ ਸਪਾਰਚਾਂ ਸਪੂਰਸ਼ਾ ਪਵਾ ਕੇ ਬਿਜਲੀ ਵਾਰੀ ਵੀ ਹਰੇਕ ਵਾਰੀ ਕਿਸ ਨੂੰ ਦਬ ਜਾਂਦਾ ਜੀ ਅਸੀਂ ਇਹ ਪ੍ਰਜਾਸ਼ ਨੂੰ ਬੰਨ੍ਹ ਕਰਦੇ ਆਂ ਇਹ ਸਾਨੂੰ ਇਨਜਾਬ ਦਿੱਤਾ ਜਾਵੇ ਅਸੀਂ ਆਪਣੀ ਕੁੜੀ ਦਾ ਖੇੜਾ ਜਣਾਉਣ ਆਏ ਕਿਥੋਂ ਇਹਨੇ ਘਰ ਤੇ ਆ ਕੇ ਦੋ ਵਾਰ ਛੱਡ ਕੇ ਹਮਲਾ ਕੀਤਾ ਇਹ ਜ਼ਬਰ ਵੀ ਗੁਣੀਆਂਤ ਨਹੀਂ ਜੇ ਅਸੀਂ ਭਾਈਪਣ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਸੀ ਛੱਡਦੇ ਥੋੜੀ ਇਹਨਾਂ ਨੂੰ ਸਾਸੀਂ ਲੜਨ ਯਾਰ ਵੀਰੇ ਨਾਨੀ ਨੂੰ ਲੜਨ ਲੈ ਤੁਸੀਂ ਆ ਬੋਤੇ ਤੁਸੀਂ ਕਿਸੇ ਲੇਡੀ ਜਨ ਨਾਲ ਲੈ ਕੇ ਜਾ ਰਹੇ ਹੋ ਬਜ਼ੁਰਗ ਲੜਨ ਆ ਰਹੇ ਇਹਦੇ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀ ਨਾ ਵੀ ਜੇ ਮੈਂ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਕੱਲਾ ਆਉਂਦਾ ਲੜਨ ਜਾਂਦਾ ਨਾਲ ਇਹ 10 15 ਜਣੇ ਮੈਂ ਕੱਲਾ ਆਇਆ ਘੰਕਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਤੇ ਮੇਰੀ ਸਾਸਾ ਜਿਹੜੀ ਇਹ ਇਹਦਾ ਮੈਂ ਬਾਅਦ ਤੇ ਦੁਆਰੇ ਖਲਾਸਾ ਕਰਾਂਗਾ ਵੀ ਇਹ ਕੌਣ ਆ ਇਹ ਕਹੀਜੀ ਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਲਿਆਓ ਮੇਰੇ ਥੋੜੀ ਮੂਹ ਤੇ ਬੱਟਾ ਬਾਈ ਜੇ ਅਸੀਂ ਲੜਨ ਆਉਂਦੇ ਅਸੀਂ ਤੁਸੀਂ ਦੱਸੋ ਸੀ ਨਾਨੀ ਨੂੰ ਨਾਲ ਲੈ ਕੇ ਆਉਂਦੇ ਹੁਣ ਨਾਲ ਜੀ ਦੋ ਜਾਣੇ ਤੇ ਨਾਨੀ ਨੂੰ ਲੈ ਕੇ ਕਿਹਨਾਂ ਤੇ ਗੱਲ ਕਰਨ ਆਇਆ ਫਟਾਪ ਮਾਰ ਚੱਲਦਾ ਸੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐ ਕਰਿਆ ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭਲੇਖੇ ਚ ਲੈ ਕੇ ਕਰਤਾ ਸਾਨੂੰ ਸਾਨੂੰ ਐ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ ਪਹਿਲਾਂ ਤਾਂ ਉੱਥੇ ਰਾਣਾ ਮਾਰੀਆਂ ਗੱਡੀ ਭੰਨਤੀ ਸਾਰੀ ਪਰ ਹਾਸਪਤਾਲ ਦੇ ਮੂਰੇ ਸੀਸੀਟੀਵੀ ਕੈਮਰਾ ਉਹ ਤੁਸੀਂ ਘਟਾ ਕੇ ਦੇਖ ਲਓ ਉਹਦੇ ਵਿੱਚ ਐਨ ਸਾਫ ਲਿਖਦਾ ਕਹਿੰਦਾ ਉਹ ਖੜਾ ਉਹ ਖੜਾ ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫੁੱਟ ਉੱਤੇ ਚੱਕਦਾ ਸਾਰੀ ਬਾਹਾਂ ਟੁੱਟ ਗਈ ਤੇ ਆ ਸਾਰੀ ਨਾਂ ਫਟ ਗਈਆਂ ਆ ਹੂਗਣਾ ਟੁੱਟ ਗਈਆਂ ਇੱਕ ਲੱਕ ਟੁੱਟ ਗਈ ਆ ਚਾਰ ਦੰਦ ਟੁੱਟ ਗਏ ਤੇ ਤੁਸੀਂ ਮੈਨੂੰ ਦੱਸੋ ਜੇ ਮੈਂ ਤੁਸੀਂ ਕਹਿੰਦੇ ਹੋ ਵੀ ਢੋਲ ਦੀ ਬਰਾੜ ਜਾਂ ਗੱਜੇ ਮੈਂ ਇਹ ਹੋਰ ਮੈਂ ਐਵੇਂ ਆਉਂਦਾ ਥੋੜੇ ਤੁਸੀਂ ਆਪ ਦੇ ਦਿਮਾਗ ਨਾਲ ਸੋਚੋ ਪੱਤਰਕਾਰ ਵੀ ਜੇ ਮੈਂ ਲੜਨ ਆਉਂਦਾ 골ਡੀ ਬਰਾੜ ਦਿੰਦਾ ਮੇਰਾ ਉਹ ਇਹ ਤਾਂ ਮੈਂ ਇਕੱਲਾ ਆਉਂਦਾ ਲੜਨਿੰਦਾ ਨਾਲ ਇਹ 10 15 ਜਣੇ ਮੈਂ ਇਕੱਲਾ ਆਇਆ ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾ ਰੱਖਿਆ ਹੋਇਆ ਜੀ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਟਨਾਪ ਕਰਕੇ ਰੱਖਿਆ ਸੀ ਤਾਂ ਹੀ ਆਏ ਸੀ ਇਹਨਾਂ ਨੂੰ ਐ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ ਉਸ ਤੋਂ ਬਾਅਦ ਮੇਰੀ ਸੱਸਾ ਜਿਹੜੀ ਇਹ ਇਹਦਾ ਮੈਂ ਬਾਅਦ ਵਿੱਚ ਦੁਆਰੇ ਖੁਲਾਸਾ ਕਰੂੰਗਾ ਵੀ ਇਹ ਕੌਣ ਆ ਇਹ ਕਹੀ ਜੀਆ ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ ਤੁਹਾਨੂੰ ਮੇਰੀ ਬੇਨਤੀ ਆ ਉਹਨੂੰ ਮੇਰੇ ਸਾਹਮਣੇ ਤੇ ਲਿਆਓ ਮੇਰੇ ਨਾਲ ਝਗੜਾ ਉਹਦੇ ਨਾਲ ਹੈ ਨਹੀਂ ਸੀ ਉਹਨੂੰ ਘਰ ਹੀ ਟੁੱਟ ਗਿਆ ਘਰ ਵਾਲੀ ਨੂੰ ਤਾਂ ਕੋਈ ਹੋਈ ਹੀ ਨਹੀਂ ਇਹਨਾਂ ਦੀ ਘਰ ਵਾਲੀ ਦਾ ਹੋ ਕੇ 2 ਮਹੀਨਿਆਂ ਨੂੰ ਕੋਈ ਨਹੀਂ ਜੇ ਭਾਈਪੰਚ ਨਾਲ ਹੋਰ ਨਹੀਂ ਤਾਂ ਅਮਕੇ ਸਾਰੇ ਝੂਟ ਨੇ ਯਾਰ ਮੇਰੇ ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ ਜੇ ਅਸੀਂ ਭਾਈਪੰਚ ਸਾਡੇ ਕੋਲ ਹੁੰਦੇ ਜੇ ਅਸੀਂ ਚਲਾਉਂਦੇ ਅਸੀਂ ਛੱਡਦੇ ਥੋੜੀ ਇਹਨਾਂ ਨੂੰ ਸਾਹੀ ਲੜਨ ਯਾਰ ਵੀਰੇ ਨਾਨੀ ਨੂੰ ਲੜ ਲੈ ਤੁਸੀਂ ਆ ਬਸ ਤੁਸੀਂ ਕਿਸੇ ਲੇਡੀ ਜਨ ਨੂੰ ਨਾਲ ਲੈ ਕੇ ਜਾ ਰਹੇ ਹੋ ਬਜ਼ੁਰਗ ਲੜਨ ਆ ਰਹੇ ਇਹਦੀ ਨਾਨੀ ਸੀ ਕੌਣ ਕੌਣ ਸੀ ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ ਇਹਦੀ ਮਾਂ ਸੀ ਜਿਹੜੀ ਗਰਜੀਤ ਕੌਰ ਆ ਜਿਹਦੇ ਨਾਲ ਲੜ ਜਿਹਦੀ ਮਾਂ ਗਰਜੀਤ ਕੌਰ ਦੀ ਸਗੀ ਮਾਂ ਸੀ ਉਹ ਕੁੜੀ ਦੀ ਨਾਨੀ ਕੁੜੀ ਦੀ ਨਾਨੀ ਸੀ ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀ ਕਿ ਵੀ ਇਹ ਐਂ ਕਰਨਗੇ ਠੀਕ ਆ ਤੇ ਚਲੋ ਇਹਨਾਂ ਨੇ ਜੋ ਕਰਨਾਂ ਦੀ ਘਰੇ ਆਇਆ ਨਾ ਸਾਡੇ ਨਾਲ ਕਰਤਾ ਤੇਰੋਂ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੂ ਕਰਾ ਲੈਣਗੇ ਯਾਰ ਕੋਈ ਨਹੀਂ ਪ੍ਰੋਸੈਜ ਲੈ ਕੇ ਥੋੜਾ ਜਿਹਾ ਕਰਤਾ ਸਾਡਾ ਕੰਮ ਚਲੋ ਠੀਕ ਹੈ ਮਾਮਲਾ ਜੀ ਪਹਿਲਾਂ ਤਾਂ ਮੈਂ ਦੱਸ ਦੇਣਾ ਕਹਾ ਜਿਹੜੀ ਬਾਬਾ ਗੁਰਿੰਦਰ ਸਿੰਘ ਜੀ ਮੇਰੇ ਬਰਾਬਰ ਨੇ ਲੀਓ ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਿਹਾ ਸੀ ਬੀ ਐਮ ਸੀ ਹਸਪਤਲ ਲੁਧਿਆਣੇ ਦੇ ਵਿੱਚ ਹੁਣ ਜਿਹੜਾ ਇਲਾਜ ਚੱਲ ਰਿਹਾ ਸੀ ਹਲਾਸ ਟਾਈਮ ਤੇ ਕੱਲ ਹੀ ਹਲੇ ਛੁੱਟੀ ਮਿਲੀ ਸੀ ਉਸ ਤੋਂ ਬਾਅਦ ਅੱਜ ਜਿਹੜਾ ਦੁਆਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਤੇ ਇਹਨਾਂ ਦੀ ਸੱਸ ਆ ਉਹ ਇਹਨਾਂ ਦੀ ਵਾਈਫ ਨੂੰ ਰਿਹਾਉਣ ਨਹੀਂ ਦਿੰਦੀ ਇਹਨਾਂ ਕੋਲ ਠੀਕ ਅਮੀ ਕੋਈ ਮੜਾ ਮੋਟਾ ਉਹ ਚੱਲ ਰਿਆ ਸੀ ਉਰੇ ਸੀ ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ ਅ ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ ਅੱਜ ਉਹਨਾਂ ਨਾਲ ਫੋਨ ਤੇ ਗੱਲ ਹੋਈ ਸੀ ਡੀ ਐਮ ਸੀ ਚੋਂ ਦਵਾਈ ਲੈ ਕੇ ਸਿੱਧਾ ਉਹਨਾਂ ਦੇ ਮਾਮਾ ਜੀ ਕੋਲੇ ਗਏ ਉਸ ਤੋਂ ਬਾਅਦ ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ ਉਹਨ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ ਦੋ ਬੰਦੇ ਸੀ ਇੱਕ ਮੇਰਾ ਭਰਾ ਦੂਜਾ ਪ੍ਰਭਦੀਪ ਸਿੰਘ ਤੇ ਬਾਬਾ ਜੀ ਤੇ ਤੀਸਰੇ ਉਹਨਾਂ ਨਾਨੀ ਜੀ ਹੋਗੇ ਉਹਨਾਂ ਦੇ ਘਰੇ ਗਏ ਤਾਂ ਜੇਟ ਬੂਟ ਮਤਲਬ ਖੜਕਾਉਂਦੇ ਸੀ ਉਹ ਅੰਦਰੋਂ ਹੀ ਲਾਗੇ ਬੋਲਣ ਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲਿਆ ਪਿੱਛੋਂ ਕਿਸੇ ਹੋਰ ਕੋਠੀ ਤੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ ਮਤਲਬ ਪਹਿਲੀ ਤਿਆਰੀ 'ਚ ਬੈਠੇ ਸੀ ਜਿਹੜਾ ਮੇਰਾ ਪ੍ਰਭ ਦੀ ਭਰਾ ਮਤਲਬ ਉਹਦੇ ਸਿਰ 'ਤੇ ਡਾਂਗਾ ਰਾੜਾ ਰੂੜਾ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣੇ ਹਸਪਤਾਲ ਦੇ ਵਿੱਚ ਹਸਪਤਾਲ ਦੇ ਉੱਥੇ ਵੀ ਮਾਰੇ ਇਹਨਾਂ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ ਚਲੋ ਉਹਨਾਂ ਦੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ ਉਦੋਂ ਬਾਅਦ ਚੋਰੇ ਆ ਕੇ ਜਦ ਹਸਪੀਟਲ ਦੇ ਵਿੱਚ ਉਤਰੇ ਗੱਡੀ ਚੋਂ ਉਹ ਜਿਹੜਾ ਰਾਮਨ ਜੋਦਾ ਬਾਬਾ ਜੀ ਦਾ ਸਾਲਾ ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ ਮਤਲਬ ਗੱਡੀ 'ਚ ਉਤਰ ਕੇ ਜਾਂ ਤੁਰੰਤ ਤੁਰਨ ਲੱਗੇ ਦੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ ਖੜੇ ਸੀਗੇ ਬਾਬਾ ਜੀ ਮਤਲਬ ਗੱਡੀ 'ਚ ਉਤਰ ਕੇ ਲਿਆ ਕੇ ਜੁਰੂ ਮਾਰੀ ਦੇਖਦੇ ਆਂ ਕਿ ਫੌਲਸ ਕੀ ਮੈਂ ਕੀ ਕਾਰਵਾਈ ਕਰਦੀ ਆਂ ਉਹਨਾਂ ਨੇ ਕਿ ਹਕੀਕਤ ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਜਿਹੜੀ ਗਰਜੀਤ ਕੌਰ ਨੇ ਗਿਆ ਮੈਂ ਤੁਹਾਨੂੰ ਸੀਸੀਟੀਵੀ ਦਾ ਦਿਖਾ ਦੂੰਗੀ ਨਾ ਸੀਸੀਟੀਵੀ ਫੁਟੇਜ ਲੈ ਲੋ ਉਹਨਾਂ ਦੇ ਘਰ ਦੀ ਤੇ ਹਸਪਤਾਲ ਦੇ ਵਿੱਚ ਸੀਸੀਟੀਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ ਉਹਨਾਂ ਦੇ ਸਾਹਮਣੇ ਹੋਇਆ ਗਿਆ ਪੂਰੇ ਰਾਣਾ ਨਾਲ ਵੀ ਕੋਟੇ ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਹੈ ਉਹਨਾਂ ਨੂੰ ਪਤਾ ਹੋਣਾ ਜਾ ਜਿਹੜਾ ਇੱਥੇ ਸੀਸੀਟੀਵੀ ਉਹ ਵੀ ਦੇਖ ਸਕਦਾ ਸਾਰਾ ਕੁਝ ਸਾਹਮਣੇ ਆ ਜਾਣਾ ਤੇ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਨੇ ਹੋ ਗੋਲਡੀ ਬਰਾੜ ਦਾ ਤੇ ਪਹਿਲਾਂ ਵੀ ਕਹਾਣੀਆਂ ਦਿੱਤੀਆਂ ਨੇ ਮਾਣੇ ਇਲਜ਼ਾਮ ਲਾਈ ਮੇਰੇ ਗੱਲ ਇਲਜ਼ਾਮ ਤਾਂ ਇਲਜ਼ਾਮ ਗੋਲਡੀ ਬਰਾੜ ਦਾ ਹਾਂ ਜੀ ਚਲੋ ਕੋਈ ਨਾ ਪੁਲਿਸ ਵੈਰੀਫਾਈ ਕਰ ਲੂ ਕੋਈ ਹੋਇਆ ਇਦਾਂ ਦਾ ਕੋਈ ਗੱਲ ਉਹ ਤੇ ਵਾਈਪੰਤਾ ਨੂੰ ਯੂਜ਼ ਕਰਿਆ ਤੁਸੀਂ ਨਹੀਂ ਨਹੀਂ ਹਾਂ ਜੀ ਪਰ ਹਾਈ ਕੋਰਟ ਨੇ ਮਾਤਾ ਗੁਜਰੀ ਕਲੋਨੀ ਚ ਰਹਿੰਦੇ ਨੇ ਉਹਨਾਂ ਦੀ ਜਿਹਨੇ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਸੰਘਰੂਪ ਇਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ ਇਹਨਾਂ ਦਾ ਕੋਈ ਆਪਸ ਵਿੱਚ ਮੈਟ੍ਰਿਮੋਨੀਅਲ ਡਿਸਕਿਊਟ ਚੱਲਦਾ ਹੈ ਅੱਜ ਮੇਰੇ ਖਿਆਲ ਦੋਨੇ ਪਾਰਟੀਆਂ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਹੁੰਦੀਆਂ ਸੀ ਤੇ ਗੁਰਵਿੰਦਰ ਸਿੰਘ ਉਹਨੇ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਇਆ ਸੀ ਇਹਨਾਂ ਦੀ ਕੀ ਗੱਲ ਚੱਲ ਰਹੀ ਸੀ ਸਮਝ ਨਾਤਾ ਇਹਨਾਂ ਦੀ ਪਹਿਲਾਂ ਉੱਥੇ ਆਪਸ ਲੜਾਈ ਹੋਈ ਹੈ ਦੋਨਾਂ ਦੀ ਖੂਕ ਸੀ ਉਸ ਤੋਂ ਬਾਅਦ ਆਫਟਰ ਥੈਟ ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਆ ਉਹ ਦਮ ਇਹਨਾਂ ਦੀ ਤਾਂ ਨਹੀਂ ਤਕਰੀਬਨ ਕੁਝ 3:30-4 ਵਜੇ ਦੀ ਦੱਲ ਹੈ ਤਾਂ ਇਨਫੋਰਮੇਸ਼ਨ ਆਈ ਐਸੀ ਹਸਪੀਟਲ ਆਏ ਆ ਮੇਰੇ ਗੁਰਵਿੰਦਰ ਸਿੰਘ ਹੁਣੀ ਨੇ ਤੇ ਉਹਨਾਂ ਦੇ ਇੱਕ ਕਜ਼ਨ ਨੇ ਉਹ ਤਾਂ ਦਾਖਲ ਨੇ ਹੋਰੇ ਤੇ ਜਿਹੜੀ ਗੁਰਜੀਤ ਕੌਰ ਹੁਣੀ ਨੇ ਉਹਨਾਂ ਦੇ ਇੱਕ ਮੇ ਖਾਏ ਚ ਪੱਟ ਚ ਉਹਨਾਂ ਦੇ ਗੋਲੀ ਦੇ ਥੀ ਤੇ ਉਹਨਾਂ ਨੂੰ ਚੰਡੀਗੜ੍ਹ ਰੈਪੋਰਟ ਦਿੱਤਾ ਸੀ ਕਲੀਨ ਚੰਡੀਗੜ੍ਹ ਤੇ ਜੀ ਐਨ ਐਲ ਸਟੇਟਮੈਂਟ ਦੇ ਰਹੇ ਆ ਕਰੂ ਤੇ ਦੀਦੀ ਗੁਰਜੀਤ ਕੌਰ ਕਹਿੰਦੇ ਨੇ ਸਰ ਨਾਲ ਗੱਲਬਾਤ ਹੋਈ ਸੀ ਕਹਿੰਦੇ ਸਾਨੂੰ ਜਿਹੜੀ ਖੇੜੀ ਵਾਲਾ ਬੰਦਾ ਉਹਦਾ ਜਵਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਹੈ ਲਗਾਤਾਰ ਗੋਲੀ ਬਰਾਡ ਦੀਆਂ ਧਮਕੀਆਂ ਦਿੰਦਾ ਸੀ ਉਸ ਨੂੰ ਸੂਚਿਤ ਵੀ ਕਰਿਆ ਉਹ ਇਦਾਂ ਕਹਿੰਦੇ ਦੇਖੋ ਜੀ ਹਲੇ ਸਾਡੀ ਗੁਰਜੀਤ ਕੋਰੋਨਾ ਦੇ ਕੋਈ ਉਹਦੇ ਖੈਰ ਨਹੀਂ ਨਾ ਉਹਨਾਂ ਦੇ ਨਾਲ ਗੱਲ ਹੋਈ ਹੈ ਜੇ ਕੋਈ ਇਹੇ ਜੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਰ ਬਈ ਉਹ ਬਈ ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈ ਜਿਹੜਾ ਜਿਹੜੇ ਇੱਥੇ ਲੋਕਾਂ ਤੋਂ ਗੱਲ ਪਤਾ ਚੱਲੀ ਹੈ ਜਿਹੜੀ ਪਾਰਟੀ ਦਾਖਲ ਹੈ ਉਹਨਾਂ ਨਾਲ ਸੱਜੇ ਜੇ ਕੋਈ ਇਹੇ ਜੀ ਗੱਲ ਹੋਊਗੀ ਤਾਂ ਅਕੋਰਡਿੰਗਲੀ ਕਾਰਵਾਈ ਹੋਊਗੀ ਤੇ ਵਾਈਪਨ ਕਿਹਨਾ ਬਲਿਜ਼ ਕਰਿਆਗੇ ਦੇਖੋ ਜੀ ਗੁਰਜੀ ਹਲੇ ਤੱਕ ਇਹ ਲੀ ਇਨਫੋਰਮੇਸ਼ਨ ਹੀ ਹੈ ਕਿ ਉਹਨਾਂ ਦੇ ਹੋਈ ਲੱਗੀ ਹੈ ਕਿਹਨੇ ਚਲਾਈ ਹੈ ਕਿਵੇਂ ਚੱਲੀ ਹੈ ਇਹ ਹਲੇ ਕਲੀਅਰ ਹੈ